ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਇੱਥੇ ਮੈਂ ਆਪਣੇ ਬ੍ਰਦਰ ਦੀ ਕਿੱਟ ਨੂੰ ਫਰੋਲ ਲੈ ਰਹੀ ਸੀ, ਕਿਉਂਕਿ ਕੱਪੜੇ ਕੱਢ ਰਹੀ ਸੀ ਧੋਣ ਵਾਲੇ, ਕਿਉਂਕਿ ਉਹ ਰਾਤ ਨੂੰ ਆਇਆ ਸੀ ਚੰਡੀਗੜ੍ਹ ਤੋਂ, ਸੋ ਸਾਢੇ ਕੁ ਗਿਆਰਾਂ ਵਜੇ। ਸੋ ਉਹਦੇ ਕੱਪੜੇ ਧੋਣ ਵਾਲੇ ਜਿਹੜੇ ਸੀ, ਮੈਂ ਕਿਹਾ ਕੱਢ ਦਿੰਦੇ ਹਾਂ। ਮਸ਼ੀਨ ਚੱਲੀ ਜਾਂਦੀ ਸੀ ਆਪਣੀ। ਅਤੇ ਆਪਾਂ ਬਾਕੀ ਤੁਸੀਂ ਕਹਿਣਾ ਕਿ ਫਸਟ ਆਫ ਆਲ ਵਾਲੀ ਕਲਿੱਪ ਜਿਹੜੀ ਪਾਠ ਵਾਲੀ ਮੈਂ ਐਡ ਔਨ ਨਹੀਂ ਕੀਤੀ, because ਆਪਣਾ ਜਿਹੜਾ ਫੋਨ ਸੀ ਉਹ ਨਾ ਸ਼ਾਰਟਸ ਵਾਲੀ ਵਾਂਗੂ ਲੱਗਾ ਸੀ, ਜਿਵੇਂ ਸ਼ਾਰਟਸ ਰੈਡੀ ਕਰਦੇ ਆ ਨਾ ਆਪਾਂ, ਆਪਣਾ ਫੋਨ ਉੱਦਾਂ ਕਿਤੇ ਲੱਗਿਆ, ਮੈਨੂੰ ਚੇਤਾ ਭੁੱਲ ਗਿਆ ਹੋਣਾ ਹੈ ਨਾ। ਅਤੇ ਆਪਾਂ ਵੈਸੇ ਨਹਾ ਧੋ ਕੇ ਆਪਣਾ ਪਾਠ ਪੂਜਾ ਪਹਿਲਾਂ ਕਰ ਲਿਆ ਸੀ, ਉਹ ਤੋਂ ਬਾਅਦ ਆਪਾਂ ਕਿਚਨ 'ਚ ਉਹਨੇ ਸੇਮ ਉਸੇ ਰੂਟੀਨ ਨੂੰ ਬਸ ਐਡ ਔਨ ਨਹੀਂ ਕੀਤੀ ਗਈ ਕਲਿੱਪ, ਕਿਉਂਕਿ ਫਿਰ ਉਹ ਹੋਰੀਜੈਂਟਲ ਪੋਜੀਸ਼ਨ 'ਚ ਹੈ ਨਹੀਂ ਸੀਗਾ ਫੋਨ, ਸੋ ਆਪਾਂ ਉਹਨੂੰ ਐਡ ਔਨ ਨਹੀਂ ਕੀਤਾ। ਲਓ ਜੀ, ਇੱਥੇ ਆਪਾਂ ਕੱਦੂ ਦੀ ਸਬਜ਼ੀ ਧਰ ਲਈ ਸੀ। ਬੇਬੀ ਦੇ ਸੁੱਕੇ ਆਲੂ ਤੁਹਾਨੂੰ ਪਤਾ ਬੋਇਲ ਕਰਕੇ ਤੜਕਾ ਲਾਉਂਦੇ ਹਾਂ, ਉਹ ਵਾਲੇ ਆਪਾਂ ਕਰ ਲਿਆ ਸੀ ਸਾਰਾ ਕੰਮ। ਅਤੇ ਇੱਥੇ ਮੈਂ ਜਪ ਨੂੰ ਆ ਗਈ ਸੀ ਰੈਡੀ ਕਰਨ, ਰੋਟੀ ਮੇਰੀ ਅਜੇ ਰਹਿੰਦੀ ਸੀ ਅਤੇ ਮੈਂ ਆ ਗਈ ਸੀ ਜਪਜੋਤ ਬੇਟੇ ਦਾ ਜੂੜਾ ਕਰਕੇ ਅਤੇ ਇਹਨੂੰ ਰੈਡੀ ਕਰਨ ਲਈ ਸਕੂਲ। ਅਤੇ ਚਲੋ ਜਿੱਥੇ ਹੁਣ ਆਪਾਂ ਬੇਬੀ ਨੂੰ ਰੈਡੀ ਕਰ ਦਾਂਗੇ ਦਵਾ ਦਵ, ਅਤੇ ਉਹ ਤੋਂ ਬਾਅਦ ਆਪਾਂ ਰੋਟੀ ਪਕਾ ਲਾਂਗੇ। ਬਸ ਜਪਜੋਤ ਆ ਗਿਆ ਨਾ।
ਸੋਹਣਾ ਪੁੱਤ ਆ ਗਿਆ, ਆ ਗਿਆ ਜੀ, ਆ ਗਿਆ। ਪੈਰ ਮੁੱਕ ਗਿਆ। ਉੱਥੇ ਬੋਲ ਬੋਲ ਕਰੀ ਜਾਂਦਾ ਸੀ। ਕੀ ਬੋਲ ਬੋਲ ਬਾਜੇ ਬਾਜੇ ਸੀ ਮੈਂ ਕਿਹਾ ਦਾਦੀ ਨੂੰ ਮੰਗਰ ਚੱਲ ਨਹੀਂ ਚੱਲ ਦਾਦੀ ਕੰਮ ਕਰ ਲਿਆ ਕਰ, ਮੁੰਡਾ ਲਿਆ ਉਹਦਾ ਜਾ ਕੇ ਆਓ।
ਲਓ ਜੀ, ਜਪਜੋਤ ਬੇਟਾ ਹੋ ਗਿਆ ਰੈਡੀ। ਬਸ ਜੂੜੇ 'ਤੇ ਆਪਾਂ ਲਾਉਣਾ ਰੁਮਾਲ ਅਤੇ ਪਾਉਣੇ ਆ ਸੈਂਡਲ, ਅਤੇ ਬੇਟਾ ਹੋ ਜੂ ਰੈਡੀ ਅਤੇ ਆਪਾਂ ਜਾਵਾਂਗੇ ਰੋਟੀ ਪਕਾਉਣ ਦਵਾ ਦਾ। ਸੁਬਾਹ ਜਿਹੜਾ ਟਾਈਮ ਹੈ ਥੋੜ੍ਹਾ ਖਿੱਚਵਾਂ ਹੀ ਹੁੰਦਾ ਹੈਗਾ। ਸੁਬਾਹ ਸੁਬਾਹ ਠੰਡੇ ਠੰਡੇ ਜਿਹੜੇ ਕੰਮ ਨੌ ਵਜੇ ਤੋਂ ਪਹਿਲਾਂ ਨਿਬੜ ਜਾਣ ਨਿਬੜ ਜਾਣ, ਫਿਰ ਕਿਸੇ ਤੋਂ ਨਹੀਂ। ਨੌ ਵਜੇ ਤੋਂ ਬਾਅਦ ਤਾਂ ਗਰਮੀ ਹੋ ਜਾਂਦੀ ਪੂਰੀ। ਮੇਰਾ ਤਾਂ ਫਿਰ ਸਿਰ ਹੀ ਦੁਖਣ ਲੱਗ ਜਾਂਦਾ ਧੁੱਪ ਵਿੱਚ ਜਾ ਕੇ। ਤਾਂ ਮੈਂ ਹੁਣ ਤੁਹਾਨੂੰ ਪਤਾ ਮੈਂ ਜਿੱਦਣ ਲੈ ਕੇ ਆਉਂਦੀ ਜਪ ਜਦ ਮੈਨੂੰ ਪਤਾ ਆ ਕੇ ਮੈਨੂੰ ਆਏ ਆ ਕੇ ਮੈਂ ਕੋਈ ਕਲਿੱਪ ਤਾਂ ਹੀ ਨਹੀਂ ਲੈਂਦੀ, ਮੈਂ ਆ ਕੇ ਸਿਰ ਫੜ ਕੇ ਬਹਿ ਜਾਂਦੀ ਇੱਕ ਸਿਰ ਦੁਖਣ, ਜਿਵੇਂ ਜਿਵੇਂ ਫਿਰ ਠੰਡਾ ਹੁੰਦਾ ਸਿਰ ਉਵੇਂ ਉਵੇਂ ਆਰਾਮ ਆਉਂਦਾ ਹੈਗਾ। ਇਸ ਕਰਕੇ ਮੈਂ ਬਸ ਕਲਿੱਪ ਲੈਂਦੀ ਨਹੀਂ ਹੁੰਦੀ, ਉਹ ਤੋਂ ਬਾਅਦ ਰੈਸਟ ਕਰਦੀ ਹੁੰਦੀ ਦੋ ਘੰਟੇ, ਕਈ ਵਾਰ ਇੱਕ ਘੰਟਾ, ਕਈ ਵਾਰ ਦੋ ਘੰਟੇ। ਚਲੋ ਜੀ, ਇੱਥੇ ਮੈਂ ਆ ਗਈ ਸੀ ਜੱਪ ਜੋ ਬੇਟੇ ਰੈਡੀ ਕਰਕੇ ਅਤੇ ਇੱਥੇ ਬਣਾਉਣ ਲੱਗੀ ਸੀ ਰੋਟੀ। ਅਤੇ ਉਹ ਰੈੱਡ ਸ਼ਰਟ ਵਾਲਾ ਮੇਰਾ ਬ੍ਰਦਰ ਹੈ, ਇਹ ਮੇਰੇ ਤੋਂ ਛੋਟਾ ਹੈ, ਅਤੇ ਇੱਥੇ ਮੈਂ ਇਹਨੂੰ ਉਠਾ ਲਿਆ ਸੀ। ਵੈਸੇ ਤਾਂ ਵਿਚਾਰਾ ਲੇਟ ਆਇਆ ਸੀ ਸਾਢੇ ਗਿਆਰਾਂ ਕੁ ਵਜੇ ਦੇ ਕਰੀਬ ਚੰਡੀਗੜ੍ਹ ਤੋਂ, ਅਤੇ ਨੀਂਦ ਤਾਂ ਵਿਚਾਰੇ ਦੀ ਪੂਰੀ ਨਹੀਂ ਹੋਈ ਸੀ, ਬਟ ਮੈਂ ਇਹਨੂੰ ਫਿਰ ਵੀ ਉਠਾ ਲਈ ਸੀ। ਮੈਂ ਕਿਹਾ ਅੱਜ ਇੱਕ ਵਾਰੀ ਇਹਦੇ ਬੇਬੀ ਨਾਲ ਖੇਡ ਲੈ ਤੂੰ, ਫਿਰ ਨਹੀਂ ਇਹਨੂੰ ਆਏਂ ਹੋਊਗਾ ਮੇਰਾ ਮਾਮੂ ਮੇਰੇ ਮਗਰੋਂ ਮਗਰੋਂ ਕਿਤੇ ਉੱਠ ਗਿਆ, ਕਿਤੇ ਸੁੱਤਾ ਪਿਆ ਸਿੱਧਾ ਚਲਾ ਗਿਆ ਮੈਨੂੰ ਸਕੂਲ ਛੱਡ ਕੇ ਅਤੇ ਪਿੱਛੋਂ ਚਲਾ ਗਿਆ ਕਿਤੇ ਮੇਰਾ ਮਾਮੂ। ਮੈਂ ਕਿਹਾ ਤੂੰ ਐਂ ਕਰ, ਇਹਦੇ ਨਾਲ ਨਾ ਪੰਦਰਾਂ ਵੀਹ ਮਿੰਟ ਖੇਡ ਲੈ, ਇਹਨੂੰ ਐਂ ਅਹਿਸਾਸ ਜਿਹਾ ਹੋ ਜਾਊਗਾ ਕਿ ਮਾਮੂ ਇੱਥੇ ਹੀ ਰਹੂਗਾ। ਅਤੇ ਚਲੋ ਜੀ, ਇਹ ਕਰ ਰਹੀ ਸੀ ਪਲੇ ਦੋਨੋਂ ਜਾਣੇ, ਅਤੇ ਇਸ ਤੋਂ ਬਾਅਦ ਆਪਾਂ ਬੇਬੀ ਨੂੰ ਤੋਰਾਂਗੇ ਸਕੂਲ ਲਈ। ਹੁਣ ਦੋਨੋਂ ਜਣੇ ਲੱਗੇ ਪਏ ਆ। ਕੱਲ੍ਹ ਨੂੰ ਕੱਲ੍ਹ ਲੈ ਕੇ ਆਏ ਸੀ ਇਹ ਪਿਸਤੌਲ ਜੀ। ਕੱਲ੍ਹ ਜਦੋਂ ਆਪਾਂ ਇਹਦੇ ਲੈ ਕੇ ਆਏ ਨਾ ਡਰੈਸ ਵਗੈਰਾ ਪੰਦਰਾਂ ਅਗਸਤ ਵਾਸਤੇ, ਅਤੇ ਉਦੋਂ ਇਹ ਪਿਸਤੌਲ ਜੀ ਲਏ ਆ। ਇੱਥੇ ਆਪਾਂ ਬੇਬੀ ਦਾ ਲੰਚ ਬਾਕਸ ਤਿਆਰ ਕਰਤਾ ਸੀ।
ਅਤੇ ਹਸਬੈਂਡ ਪੈਕ ਕਰਨ ਲੱਗ ਗਏ ਸੀਗੇ। ਕਈ ਵਾਰ ਤਾਂ ਅਸੀਂ ਇੱਦਾਂ ਹੀ ਹੁੰਦਾ, ਕਈ ਵਾਰ ਤਾਂ ਮੇਰੇ ਕੋਲ ਟਾਈਮ ਹੁੰਦਾ, ਮੈਂ ਪੈਕ ਕਰ ਦਿੰਦੀ ਹਾਂ ਪਕਾ ਕੇ ਸਾਰਾ ਕੁਛ ਰੈਡੀ ਕਰਕੇ, ਅਤੇ ਕਈ ਵਾਰ ਜਦੋਂ ਉੱਧਰੋਂ ਇਹ ਫਰੀ ਹੁੰਦੇ ਫਿਰ ਇਹ ਟਿਫਨ ਵਗੈਰਾ ਪੈਕ ਕਰ ਲੈਂਦੇ, ਮੈਂ ਬਣਾਈ ਜਾਂਦੀ ਹੁੰਦੀ ਨੇੜੇ ਨੇੜੇ। ਅਤੇ ਚਲੋ ਜੀ, ਬਸ ਇੱਥੇ ਹੁਣ ਜੱਪ ਅਤੇ ਹਸਬੈਂਡ ਰੈਡੀ ਹੋ ਗਏ ਨੇ, ਬੈਗ ਟੰਗ ਲਿਆ ਮੋਟਰਸਾਈਕਲ 'ਤੇ ਇਹਨਾਂ ਨੇ। ਸੋ ਹੁਣ ਜਾਣਗੇ ਸਕੂਲ ਨੂੰ। ਲਓ ਜੀ, ਪਹਿਲਾਂ ਆਪਾਂ ਰੋਟੀ ਵੀ ਪਾ ਕੇ ਆਉਣੀ, ਯਾਦ ਆ ਗਿਆ ਮੈਨੂੰ। ਅਤੇ ਆਪਾਂ ਰੋਟੀ ਪਾ ਕੇ ਆਉਂਦੇ, ਜਿਹੜੀ ਪਹਿਲਾਂ ਰੋਟੀ ਸਟਾਰਟਿੰਗ ਤੋਂ ਪਹਿਲੀ ਰੋਟੀ ਬਣਾਉਂਦੇ ਆਪਾਂ ਗਊ ਮਾਤਾ ਲਈ ਬਣਾਉਂਦੇ ਹਾਂ, ਦੂਜੀ ਰੋਟੀ ਆਪਾਂ ਡੋਗੀ ਲਈ ਬਣਾਉਂਦੇ ਹੁੰਦੇ। ਅਤੇ ਇੱਥੇ ਮੈਂ ਗਊ ਮਾਤਾ ਨੂੰ ਦੇ ਦਿੱਤੀ ਸੀ ਰੋਟੀ, ਅਤੇ ਬੇਬੀ ਕਹਿਣ ਲੱਗ ਗਿਆ ਸੀ, ਮੰਮਾ ਮੈਂ ਵੀ ਰੋਟੀ ਦੇਣੀ ਹੈ ਡੋਗੀ ਨੂੰ ਆਪਦੇ ਨੂੰ। ਇਹ ਕਹਿੰਦਾ ਤਾਂ ਮੇਰਾ ਡੋਗੀ ਆ ਬਾਹਰ ਜਿਹੜਾ ਖਾ ਕੇ ਜਾਂਦਾ। ਅਤੇ ਇਹਨੂੰ ਮੈਂ ਕਿਹਾ, ਬੇਟਾ ਰੁਕ ਜਾ, ਪਲੇਟ ਦੇ ਵਿੱਚ ਤੈਨੂੰ ਬੁਰਕੀਆਂ ਕਰਕੇ ਦਿੰਦੀ ਹਾਂ, ਚੱਲ ਮੇਰੇ ਨਾਲ ਅਤੇ ਤੂੰ ਉੱਥੇ ਪਾਏ। ਅਤੇ ਭੱਜਿਆ ਜਾਂਦਾ ਚਾਅ ਦੇ ਵਿੱਚ ਕਿ ਮੈਂ ਰੋਟੀ ਪਾ ਕੇ ਆਊਂਗਾ ਡੋਗੀ ਨੂੰ। ਚਲੋ ਜੀ, ਹੁਣ ਇਹ ਰੋਟੀ ਪਾ ਆਊਗਾ। ਲਓ ਜੀ, ਜਾਣ ਦੀ ਵਾਰੀ ਆ ਗਈ, ਹੁਣ ਚੱਲਾ ਜਪਜੋਤ ਸਿੰਘ ਬਰਾੜ ਸਕੂਲ ਨੂੰ। ਸਕੂਲ ਕਰਨਾ ਤਾਂ ਕੀ ਹੁੰਦਾ, ਪਲੇਵੇ ਦੇ ਵਿੱਚ ਜਾਂਦਾ ਹੈਗਾ, ਦੋ ਘੰਟੇ ਖਾ ਪੀ ਕੇ ਮਾੜਾ ਮੋਟਾ ਓਰਲ ਵਗੈਰਾ ਤਾਂ ਮੈਂ ਘਰੇ ਵੀ ਇਹਨੂੰ ਕਰਾਉਂਦੀ ਰਹਿੰਦੀ ਅਤੇ ਉੱਥੇ ਵੀ ਕਰ ਆਉਂਦਾ ਹੈਗਾ ਮਾੜਾ ਮੋਟਾ। ਰਿਟਨ ਵੀ ਸਟਾਰਟ ਕਰਵਾਇਆ ਉਹਨਾਂ ਨੇ। ਚਲੋ ਆਪਾਂ ਕੋਈ ਕਾਹਲੀ ਤਾਂ ਹੈ ਹੀ ਨਹੀਂ ਆਪਾਂ ਨੂੰ, ਚੱਲ ਇੰਨਾ ਕਿ ਬਹਿਣ ਉੱਠਣਾ ਬੱਚਾ ਸਿੱਖ ਜਾਂਦਾ ਜਲਦੀ। ਚਲੋ ਜੀ, ਚੱਲੇ ਬੇਬੀ ਹਰੀ ਸਕੂਲ ਅਤੇ ਜੋਬ 'ਤੇ।
ਲਓ ਜੀ, ਆਪਾਂ ਬਣਾਉਂਦੇ ਹਾਂ ਆਲੂ ਵਾਲੇ ਪਰੌਂਠੇ ਬ੍ਰਦਰ ਦੇ ਲਈ, ਭਰਾ ਹੈ ਆਪਣਾ। ਉਹ ਪਤਾ ਕੀ ਹੋਇਆ, ਤੁਸੀਂ ਕਹਿਣਾ ਕਿ ਵਲੌਗ 'ਚ ਦਿਖਾਇਆ ਨਹੀਂ। ਉਹ ਗੱਲ ਇੱਦਾਂ ਹੋਈ, ਉਹ ਆਇਆ ਸੀ ਰਾਤ ਨੂੰ ਚੰਡੀਗੜ੍ਹ ਤੋਂ, ਉਹ ਆਇਆ ਸੀ ਰਾਤ ਨੂੰ ਚੰਡੀਗੜ੍ਹ ਤੋਂ। ਸੋ ਰਾਤ ਨੂੰ ਆਇਆ ਸੀ, I think ਉਹ ਆਇਆ ਸੀ ਇਹਦੇ ਸਵਾ ਗਿਆਰਾਂ, ਸਾਢੇ ਗਿਆਰਾਂ ਵਜੇ। ਫਿਰ ਅਸੀਂ ਤਾਂ ਸੋ ਗਏ ਸੀਗੇ, ਮੰਮੀ ਜਾਗਦੀ ਸੀ ਅਤੇ ਹਸਬੈਂਡ ਜਾਗਦੇ ਸੀ। ਸਾਨੂੰ ਨੀਂਦ, ਮੈਂ ਪੌਣੇ ਕੁ ਗਿਆਰਾਂ ਵਜੇ ਤੱਕ ਤਾਂ ਉਡੀਕੀ ਗਈ, ਫਿਰ ਮੈਨੂੰ ਚੜ੍ਹ ਗਈ ਨੀਂਦ, ਪਤਾ ਨਹੀਂ ਲੱਗਾ ਕਿੱਥੇ ਸੁੱਤੀ ਪਈ ਆ। ਅਤੇ ਭਾਈ ਫਿਰ ਮੈਂ ਸਵੇਰੇ ਉੱਠ ਕੇ ਮਿਲੀ ਮੈਂ ਤਾਂ ਸਵੇਰੇ, ਉਹ ਵੀ ਸਾਢੇ ਕੁ ਸੱਤ ਉਹਨੂੰ ਉਠਾਇਆ ਆਪਾਂ ਕਿ ਲੇਟ ਆਇਆ ਸੀ ਅਜੇ ਵੀ, ਹੁਣ ਵੀ ਸੋ, ਹੁਣ ਫਿਰ ਉਹ ਨਹਾ ਕੇ ਰੋਟੀ ਖਾਊਗਾ ਪਹਿਲਾਂ, ਘੰਟਾ ਹੁਣ ਹੋਰ ਸੋ ਲਿਆ, ਫਿਰ ਉਹਨੇ ਚੰਡੀਗੜ੍ਹ ਹੀ ਜਾਣਾ ਇੱਥੋਂ। ਬਸ ਫਿਰ ਰੋਟੀ ਖਾ ਕੇ ਨਹਾ ਲਊਗਾ, ਨਹਾ ਕੇ ਰੋਟੀ ਖਾਊਗਾ ਪਹਿਲਾਂ, ਫਿਰ ਅਸੀਂ ਜਪਜੋਤ ਨੂੰ ਲੈ ਕੇ ਆਵਾਂਗੇ। ਜਪ ਕਹੂਗਾ ਮਾਮੂ ਆਇਆ ਲੈਣ, ਮਾਮੂ। ਪੂਰਾ ਸਟੱਫ ਵਾਲਾ ਪਰਾਂਠੇ ਬਣਾਇਆ, ਪੂਰੀ ਸਟਫਿੰਗ ਆਪਾਂ ਭਰ ਕੇ ਬਣਾਈ ਹੈ ਪੂਰੀ। ਸਵੇਰੇ ਮੈਂ ਸਦੇਹਾ ਆਲੂ ਉਬਾਲ ਲਏ ਸੀ, ਆਲੂ ਉਬਾਲ ਕੇ ਪਿਆਜ਼ ਪਾ ਲਏ ਸੀ ਵਿੱਚ, ਹਰੀ ਮਿਰਚ ਪਾ ਲਈ ਸੀ।
ਪੁੱਛ ਹੀ ਲਿਆ ਸੀ ਮੈਂ ਕਿਹਾ ਪਹਿਲਾਂ, ਮੈਂ ਕਿਹਾ ਕੋਈ ਪਤਾ ਨਹੀਂ ਉਹ ਕਿਹੜੇ ਪਰੌਂਠੇ ਖਾਊਗਾ, ਕਈ ਵਾਰ ਪਿਆਜ਼ ਵਾਲੇ ਖਾਂਦਾ, ਕਈ ਵਾਰ ਆਲੂ। ਪੁੱਛ ਕੇ ਫਿਰ ਉਹ ਕਹਿੰਦਾ ਆਲੂ ਵਾਲੇ। ਸੋ ਆਪਾਂ ਤਾਂ ਤੁਹਾਨੂੰ ਪਤਾ ਬਣਾਈ ਸੀ ਸਬਜ਼ੀ ਕੱਦੂ ਦੀ, ਆਪਾਂ ਉਹਦੇ ਨਾਲ ਖਾਧੀ ਸੀ। ਦੱਸਦੀ ਸੀ ਕੱਲ੍ਹ ਕੱਲ੍ਹ ਸੈ ਤੀਆਂ ਵਾਲੇ ਵਲੋਗ ਤੋਂ ਬਾਅਦ ਮਤਲਬ ਤੁਹਾਨੂੰ ਮੈਂ ਸੂਟ ਵਿਖਾਇਆ ਤੀਆਂ ਤੋਂ ਬਾਅਦ, ਪਿੰਕ ਜੇ ਕਲਰ ਦਾ ਤੇ ਇੱਕ ਕਲਰ ਦਾ ਹੋਰ। ਉਹ ਹੈਗਾ ਇੱਦਾਂ ਕਿ ਕਿਸੇ ਪ੍ਰਕਾਰ ਦਾ ਵੀ ਜੇਕਰ ਤੁਸੀਂ ਪੇਂਟ ਕਰਵਾਉਣਾ ਹੋਵੇ ਨਾ, ਮੈਨੂੰ ਡੀ ਐਮ ਕਰ ਸਕਦੇ ਹੋ। ਜਿਹੜੇ ਪੇਂਟ ਆ, ਇੱਕ ਤਾਂ ਬਰੱਸ਼ ਪੇਂਟ ਹੁੰਦਾ, ਇੱਕ ਮਿਲਕੀ ਪੇਂਟ ਹੁੰਦਾ ਹੈਗਾ, ਦੋ ਕੁ ਹੋਰ ਹੁੰਦੇ, ਉਹ ਵੀ ਮੈਂ ਤੁਹਾਨੂੰ ਕਨਫਰਮ ਕਰ ਦੂੰਗੀ ਕਿਹੜੇ ਕਿਹੜੇ ਹੁੰਦੇ ਆ। ਅਤੇ ਜਿਹੜਾ ਕਿਸੇ ਪ੍ਰਕਾਰ ਦਾ ਵੀ ਪੇਂਟ, ਕਿੱਦਾਂ ਦਾ ਡਿਜ਼ਾਇਨ ਜੇ ਤੁਸੀਂ ਆਪਦੇ ਕੋਲੋਂ ਕਰਾਉਣਾ ਚਾਹੁੰਦੇ ਹੋ ਤਾਂ ਕਿਸੇ ਪ੍ਰਕਾਰ ਦਾ ਵੀ ਡਿਜ਼ਾਇਨ ਜਿਹੜਾ ਪੇਂਟ ਵਗੈਰਾ ਦਾ ਤੁਸੀਂ ਕਰਵਾ ਸਕਦੇ ਹੋ, ਡੀ ਐਮ ਕਰ ਸਕਦੇ ਹੋ ਮੈਨੂੰ। ਲਓ ਜੀ, ਪਰੌਂਠਾ ਵੀ ਆਪਣਾ ਡਿਲੀਸ਼ੀਅਸ ਡਿਲੀਸ਼ੀਅਸ। ਦਹੀਂ ਬਣਿਆ ਪਿਆ ਆਪਣਾ ਬੂੰਦੀ ਦਾ, ਦਹੀਂ ਨਾਲ ਖਾ ਲੂਗਾ। ਸੁਬਾਹ ਤਾਂ ਉਹਨੇ ਕੁਛ ਨਹੀਂ ਖਾਧਾ, ਇੱਕ ਵਾਰੀ ਉੱਠਿਆ ਸੀ ਨਾ, ਉਦੋਂ ਬਾਅਦ ਘੰਟਾ ਕੁ ਜਾਗ ਕੇ ਅਤੇ ਹੁਣ ਫੇਰ ਘੰਟਾ ਕੁ ਸੋ ਲਿਆ ਸੀ ਉਹਨੇ। ਚਲੋ ਜੀ, ਲਓ ਜੀ, ਚੈੱਕ ਕਰੋ ਪਰੌਂਠੇ ਡਿਲੀਸ਼ੀਅਸ। ਟਾਈਮ ਹੋ ਗਿਆ ਦਸ ਵਜੇ ਦਾ, ਦਸ ਵਜੇ। ਸੋ ਆਪਾਂ ਨੂੰ ਦੱਸਿਆ ਨਹਾ ਧੋ ਕੇ ਖਾਣਾ ਖਾ ਕੇ ਤੋਂ ਬਾਅਦ ਆਪਾਂ ਮੈਂ ਤਿਆਰ ਹੋਊਂਗੀ ਤੇ ਬੇਟੇ ਨੂੰ ਲੈ ਕੇ ਆਵਾਂਗੇ ਆਪਾਂ ਸਕੂਲੋਂ। ਮੰਦਰ ਵੀ ਹੈ, ਮੰਗਲਵਾਰ ਜਾਵਾਂਗੇ। ਰੋਟੀ ਤੇ ਰੋਟੀ ਤੁਹਾਨੂੰ ਪਤਾ ਹੀ ਆਪਾਂ ਪਾ ਲਿਆ ਦਹੀਂ, ਲੱਸੀ ਤੇ ਪਰੌਂਠੇ। ਇੱਥੇ ਟੰਗ ਲੈਣਾ ਡੱਬਾ ਤੇ ਚੱਲਦੇ ਹੁਣ ਆਪਾਂ ਰੋਟੀ ਲੈ ਕੇ, ਰੋਟੀ ਖਾ ਲੂਗਾ, ਮੈਂ ਤਿਆਰ ਹੋ ਜਾਊਂਗੀ ਉਹਨਾਂ ਚਲੋ। ਚਲੋ ਜੀ, ਆਪਾਂ ਚੱਲੇ ਅੱਜ ਲੈ ਕੇ, ਕਿਉਂਕਿ ਇਹ ਵਾਪਸ ਫਿਰ ਜਾਣਾ ਹੈਗਾ ਦੋ ਤੋਂ ਤਿੰਨ ਵਜੇ ਚੰਡੀਗੜ੍ਹ ਹੀ ਜਾਣਾ ਹੈਗਾ, ਸੋ ਇੱਥੋਂ ਹੀ ਚਲਾ ਜਾਓ, ਵਾਪਸ ਘਰੇ ਨਹੀਂ ਜਾਂਦਾ। ਸੋ ਆਪਾਂ ਹੁਣ ਚੱਲ, ਮੈਂ ਕਿਹਾ ਬਹਾਨੇ ਨਾਲ ਜੱਪ ਜੋ ਤੁਹਾਨੂੰ ਚਾਅ ਜਿਹਾ ਚੜ੍ਹ ਜੂਗਾ, ਕਹੂਗਾ ਮਾਮੂ ਆ ਗਿਆ ਲੈਣ ਕਾਰ ਤੇ। ਚਲੋ ਜੇ ਚਲਾਇਓ। ਲਓ ਜੀ, ਆਪਾਂ ਹੈਗੇ ਗੋਨਿਆਣਾ ਮੰਡੀ, ਜੱਪ ਨੂੰ ਲੈ ਲਿਆ ਸੀ। ਜੱਪ ਕਿੱਥੇ ਆ?
ਅੱਛੇ, ਉਹ ਬੈਠਾ ਜੱਪ ਪਿੱਛੇ ਬਰਫੀ ਖਾਈ ਜਾਂਦਾ ਹੈਗਾ। ਆਏ ਤਾਂ ਸੀਗੇ ਤੇ ਮੈਂ ਕਿਹਾ ਮੰਗਲਵਾਰ ਹੈਗਾ, ਚਲੋ ਮੰਦਿਰ ਵੀ ਮੱਥਾ ਟੇਕ ਹੀ ਜਾਂਦੇ ਆ। ਬਾਕੀ ਸਕੂਟਰੀ ਤੇ ਹੁੰਦੀ ਤਾਂ ਗਰਮੀ ਦੀ ਗੱਲ ਹੋਰ ਸੀ, ਹੁਣ ਫਿਰ ਕਾਰ ਤੇ ਸੀ, ਮੈਂ ਕਿਹਾ ਭੱਜ ਕੇ ਮੱਥਾ ਟੇਕ ਕੇ ਆ। ਜਦੋਂ ਗੇੜਾ ਹੀ ਲੱਗ ਗਿਆ ਨਾ ਫਿਰ ਐਂ ਹੁੰਦਾ। ਤੇ ਦੇਖਿਆ ਹੋਊਗਾ ਗੁਰੂ ਨਾਨਕ ਕਲਾਥ ਹਾਊਸ ਹੈਗਾ ਗੋਨਿਆਣਾ ਮੰਡੀ, ਉਹ ਤੁਹਾਨੂੰ ਮੈਂ ਦਿਖਾਨੀ ਜਿਹੜੀ ਫੇਮਸ ਦੁਕਾਨ ਆ, ਉਹ ਇੱਥੇ ਆਊਗੀ, ਤੁਹਾਨੂੰ ਮੈਂ ਉਹ ਵੀ ਦਿਖਾਊਂਗੀ। ਨਹੀਂ ਇਹ ਵਾਲੀ ਨਹੀਂ, ਉਹ ਨੈਕਸਟ ਅੱਗੇ ਆ। ਇੱਥੇ ਅਸੀਂ ਆਹ ਤੁਹਾਨੂੰ ਦੱਸਦੀ, ਇੱਕ ਆਹ ਹੈਗੀ ਆ ਗੁਰੂ ਨਾਨਕ, ਮੈਂ ਤੁਹਾਨੂੰ ਸ਼ੋਅ ਕਰਦੀ ਆ। ਆਹ ਰਹੀ, ਇਹ ਨਹੀਂ ਹੈਗੀ। ਲੋਕ ਨਾ ਭੁਲੇਖੇ ਦੇ ਨਾਲ ਇਹਦੇ ਉੱਤੇ ਜਾ ਰਹੇ ਸੀਗੇ, ਅਸੀਂ ਵੀ ਗਏ ਸੀ ਕਿਉਂਕਿ ਇੰਸਟਾਗ੍ਰਾਮ ਤੋਂ ਦੇਖ ਕੇ, ਅਸੀਂ ਵੀ ਦੇਖਿਆ ਨਹੀਂ ਸ਼ਾਪ ਦਾ ਕੀ ਹੈ ਨਾ ਸਿਸਟਮ ਆ। ਅਸੀਂ ਵੀ ਗੁਰੂ ਨਾਨਕ ਉਹਦਾ ਬਾਹਰਲਾ ਮਤਲਬ ਪੜ੍ਹ ਕੇ ਚਲੇ ਗਏ ਸੀ, ਪਰ ਨਾ ਅਸੀਂ ਨਾ ਇੱਕ ਦੂਜੀ ਵਾਰ ਮੈਂ ਵੀਡੀਓ ਚੰਗੀ ਤਰ੍ਹਾਂ ਦੇਖੀ ਤੇ ਉਹ ਓਰੀਜਨਲ 'ਚ ਇਹ ਦੁਕਾਨ ਨਹੀਂ ਸੀ। ਤੇ ਜਦੋਂ ਅਸੀਂ ਗਏ, ਮੈਂ ਤੁਹਾਨੂੰ ਦਿਖਾਉਂਦੀ ਆਉਣ ਵਾਲੀ ਹੈ ਦੁਕਾਨ, ਦਿਖਾਉਂਗੀ ਤੁਹਾਨੂੰ ਮੈਂ, ਜ਼ੂਮ ਕਰ ਲੈਂਦੇ ਹਾਂ। ਇਹ ਉੱਥੇ ਗਾਂ ਹੈ, ਉੱਥੇ ਉਹ ਲਿਖਿਆ, ਉੱਥੇ ਆਊਗੀ। ਤੇ ਉਹਦਾ ਵੀ ਮੈਂ ਤੁਹਾਨੂੰ ਕਿੱਸਾ ਦੱਸਦੀ ਹਾਂ ਦੁਕਾਨ ਦਾ ਕੀ। ਉੱਥੇ ਸਾਹਮਣੇ ਵੀ ਲਿਖਿਆ ਹੋਇਆ, ਦੇਖੋ ਖਾਲਸਾ ਲਿਖਿਆ ਆ ਰਿਹਾ ਨਾ, ਖਾਲਸਾ। ਇਹ ਤੁਹਾਨੂੰ ਦੱਸਦੀ ਹਾਂ, ਖਾਲਸਾ ਆ ਰਿਹਾ, ਆਹ ਵਾਲੀ ਖਾਲਸਾ ਕਲਾਥ ਹਾਊਸ ਆ, ਕਵਲਜੀਤ ਦੀ ਹੱਟੀ ਜਿਹੜੀ, ਇਹ ਵਾਲੀ ਓਰੀਜਨਲ ਖਾਲਸਾ ਜਿਹੜੀ ਗੁਰੂ ਨਾਨਕ ਕਲਾਥ ਹਾਊਸ, ਜਿਹੜੀ ਮੰਨ ਕੇ ਚਲੋ ਆਪਾਂ ਇੰਸਟਾਗ੍ਰਾਮ ਤੇ ਤੁਸੀਂ ਦੇਖੀ ਹੋਣੀ ਫੇਮਸ ਦੁਕਾਨ ਆ ਗੋਨਿਆਣਾ ਦੇ ਵਿੱਚ, ਜਿਹੜਾ ਬਹੁਤ ਹੀ ਸਸਤਾ ਕੱਪੜਾ ਦਿੰਦੇ ਆ। ਕੋਈ ਵੀ ਭੁਲੇਖੇ ਦੇ ਨਾਲ ਉਸ ਦੁਕਾਨ ਤੇ ਨਾ ਚਲੇ ਜਾਓ ਜੀ, ਜਿਵੇਂ ਅਸੀਂ ਗਏ ਸੀ, ਅਸੀਂ ਨਾਲ ਇਸ ਸ਼ਹਿਰ ਦੇ ਆ, ਫਿਰ ਵੀ ਸਾਨੂੰ ਨਹੀਂ ਪਤਾ ਲੱਗਾ ਸੀ, ਤੇ ਬਾਹਰ ਵਾਲਿਆਂ ਨੂੰ ਤਾਂ ਭੁਲੇਖਾ ਲੱਗਦਾ ਹੀ ਹੋਊਗਾ।
ਜੀ ਤੈਨੂੰ ਤੈਨੂੰ
ਲਓ ਜੀ, ਆਪਾਂ ਅੱਜ ਕਰਨੀ ਆ ਪੀਜ਼ਾ ਪਾਰਟੀ, ਪੀਜ਼ਾ ਕਲੱਬ ਤੇ ਚੱਲੇ ਆਪਾਂ।
ਨਹੀਂ ਨਹੀਂ, ਇੱਥੇ ਲੈ ਕੇ ਆਉਂਦੇ।
ਹੁਣੇ ਆ ਗਏ। ਲਓ ਜੀ, ਅੱਜ ਆਪਾਂ ਪਾਰਟੀ ਸ਼ਾ ਘਰੇ ਜਾ ਕੇ ਕਰਾਂਗੇ ਪੁੱਤ, ਪਾਰਟੀ ਘਰੇ ਜਾ ਕੇ ਕਰਾਂਗੇ ਪਾਰਟੀ।
ਕੀ ਤੈਨੂੰ?
ਹਾਂ, ਪਾਰਟੀ ਕਰਾਂ। ਲਓ ਜੀ, ਆਪਾਂ ਕਰਦੇ ਅੱਜ ਪੀਜ਼ਾ ਪਾਰਟੀ। ਵਾਓ, ਕੀ ਬੋਲੀ?
Pizza.
Pizza, wow.
Party.
Party ਹੈ? ਕਿਹਨੇ ਦਿੱਤੀ ਹੈ ਪਾਰਟੀ?
ਉਹ ਮੈਮ।
ਮੈਮ ਨੇ ਥੋੜ੍ਹਾ ਨਾ ਦਿੱਤੀ ਹੈ, ਤੂੰ ਦੱਸ ਕਿਹਨੇ ਕੀਤੀ ਹੈ? ਖੋਲੋ।
ਮੈਮ।
ਮੈਮ ਨੇ ਨਹੀਂ ਕੀਤੀ ਪੁੱਤ, ਮਾਮੂ ਨੇ ਕਰੀ ਹੈ ਤਾਂ। ਵਾਓ, ਜਾਪਾ ਵਾਸਤੇ ਜਿਹੜੀ ਸਲਾਈਸ ਕਰਦੇ ਉਹਦੇ ਉੱਤੇ ਬਸ ਓਰੀਗੈਨੋ ਉਹ ਮਿਰਚ ਉਹ ਨਾ ਪਾਈ, ਚਿੱਲੀ ਸੌਸ ਵੀ ਪਾਵਾਂਗੇ, ਕੋਈ ਨਾ ਬੇਟਾ। ਲਓ ਜੀ, ਆਪਾਂ ਕਰਦੇ ਹਾਂ ਪਾਰਟੀ, ਪੀਜ਼ਾ ਪਾਰਟੀ। ਜੀ ਹੁਣ ਆਪਾਂ ਆ ਗਏ ਸੀ ਜਪ ਜੋਤ ਨੂੰ ਲੈ ਕੇ ਤੇ ਆਪਾਂ ਲੈ ਕੇ ਆਏ ਪੀਜ਼ਾ ਪਾਰਟੀ ਕਰਾਂਗੇ। ਮਾਮੂ ਨੂੰ ਕਹਿੰਦਾ ਪੀਜ਼ਾ ਪਾਰਟੀ ਕਰਦੇ ਆ ਤੇ ਕਰਦੇ ਆ ਪੀਜ਼ਾ ਪਾਰਟੀ। ਮਿਲ ਪੀਜ਼ੇ ਵੀ ਮਹਿੰਗੇ ਹੋਏ ਪਏ ਆ, ਆਪਣੇ ਤਾਂ ਐਡਾ ਕੁ ਪੀਜ਼ਾ ਦਿੰਦੇ ਆ ਦੋ ਸੌ ਤੱਕ ਦਾ ਕਿ ਢਾਈ ਸੌ ਦਾ।
ਤੇ ਇੱਕ ਸੌ ਅੱਸੀ ਹੁੰਦਾ।
ਹਾਂ, ਤੇ ਆਪਾਂ ਇਹ ਤਿੰਨ ਸੌ ਦਾ।
ਇਹ ਮੰਡੀ ਆ।
ਹੂੰ, ਸਾਡੇ ਸ਼ਹਿਰ ਸਾਰੀ ਚੀਜ਼ ਸਸਤੀ ਆ। ਆਹ ਪੀਜ਼ਾ ਮੀਡੀਅਮ ਸਾਡੇ ਇੱਕ ਸੌ ਅੱਸੀ ਦਾ ਮਿਲਦਾ ਤੇ ਇੱਥੇ ਤਿੰਨ ਸੌ ਦਾ।
ਉਹ ਤਾਂ ਦੋ ਆ ਜਾਂਦੇ।
ਉਹ ਦੋ ਆ ਜਾਂਦੇ ਆ। ਜੱਪ ਆਪਦੀ ਸਲਾਈਸ ਪੂਰੀ ਵੱਡੀ ਲੈ ਕੇ ਬੈਠਾ।
ਖਾ ਲਾ
ਬਸ ਮਲਾ।
ਉਹ ਆਪਾਂ ਧਿਆਨ। ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ ਤੇ ਹਵਾ ਦੇਖੋ, ਮੌਸਮ ਪੂਰਾ। ਕਣੀਆਂ ਆ ਗਈਆਂ। ਲਓ ਲਓ ਜੀ, ਕਣੀਆਂ ਆ ਗਈਆਂ। ਮੈਂ ਤਾਂ ਮੌਸਮ ਵਿਖਾਉਂਦੀ। ਲਓ ਜੀ, ਲਾਓ ਕੱਪੜੇ, ਲਾਓ ਦਵਾ ਦਵ। ਬੇਟਾ, ਕਣੀਆਂ ਆ ਗਈਆਂ, ਚਲੋ ਅੰਦਰ। ਉਹ ਛੜਾਕਾ ਜਿਹਾ ਹੀ ਆ, ਹਨੇਰੀ ਚੱਕ ਕੇ ਲੈ ਜਾਊਗੀ। ਚਾਰ ਕੁ ਕਣੀਆਂ ਪਾ ਕੇ ਹਵਾ ਬਾਹਲੀ ਤੇਜ਼ ਨਾ, ਚੱਕ ਕੇ ਲੈ ਜਾਊਗੀ ਬੱਦਲ ਦਾ। ਹਵਾ ਬਹੁਤ ਸੋਹਣੀ। ਲਓ ਜੀ, ਮੀਂਹ ਹੋ ਗਿਆ ਸਟਾਰਟ। ਨਾ ਬਾਹਲਾ ਤੇਜ਼ ਆ, ਨਾ ਬਾਹਲੀ ਹੌਲੀ ਆ। ਊਂ ਹੀ ਬੱਦਲੀ ਬੁੱਦਲੀ ਹੋ ਗਈ ਮਾੜੀ ਮੋਟੀ। ਉਹ ਬੱਦਲ ਚੜਿਆ ਤਾਂ ਹੈ ਨਹੀਂ ਸੀ। ਮੋਟੀਆਂ ਮੋਟੀਆਂ ਕਣੀਆਂ ਦਿੰਦੀਆਂ ਹੋਣੀਆਂ ਤੁਹਾਨੂੰ। ਨਾਲ ਜਾਣਾ, ਨਾਲ ਜਾਣਾ, ਮਾਮੂ ਦੇ ਨਾਲ ਜਾਣਾ, ਮਾਮੂ ਦੇ ਨਾਲ ਜਾਣਾ। ਲੈ ਬਲਾ, ਮਿਲੀ ਮਿਲੀ ਕਰ ਲਓ, ਚਲੋ ਮਿਲੀ ਮਿਲੀ ਕਰ ਲਓ।
ਮਿਲੀ ਮਿਲੀ ਕਰ ਲਾ, ਮਿਲੀ ਮਿਲੀ ਚੱਲ, ਮਿਲੀ ਮਿਲੀ ਕਰ ਲਾ। ਹਾਂ, ਠੀਕ ਹੈ, ਠੀਕ
ਗੁੱਡ ਬॉय, ਚੰਗਾ।
ਚੱਲ ਠੀਕ ਹੈ।
ਚਲੋ
ਗੁੱਡ ਬਾਏ।
ਚਲੋ।
ਤੇਰੀ ਸੇਵਾ ਕਰਦੀ ਮੈਂ ਧੀ ਬਗਾਨੀ ਵੇ ਮੂਰਖਾ, ਤੇਰੀ ਸੇਵਾ ਕਰਦੀ ਮੈਂ ਧੀ ਬਗਾਨੀ ਵੇ ਮੂਰਖਾ, ਤੇਰੀ ਸੇਵਾ ਕਰਦੀ ਮੈਂ ਧੀ ਬਗਾਨੀ ਵੇ ਮੂਰਖਾ, ਤੇਰੀ ਸੇਵਾ ਕਰਦੀ ਮੈਂ।
ਚਲੋ ਜੀ, ਚਲੋ ਜੋਤ, ਮਾਮੂ ਨੂੰ ਤੋਰੀਏ ਪੁੱਤ। ਮਾਮੂ ਨੂੰ ਬਾਏ ਬਾਏ ਕਰੋ। ਲਓ, ਮਾਮੂ ਨੂੰ ਬਾਏ ਬਾਏ ਕਰੋ। ਚਲੋ ਦੇਖਦੇ ਆ। ਚੱਲ ਇੱਥੋਂ ਤੱਕ ਬਿਠਾ ਬਿਠਾ ਲਾ ਨਾਲ ਇਹਨੂੰ। ਚੰਗਾ, ਨਾਲ ਬਿਠਾ ਲਾ, ਨਾਲ ਬਹਿ ਜਾ ਤੇ ਮਾਮੂ ਦੇ। ਉੱਥੇ ਬੂਹੇ ਤੇ ਲਾ ਲਾਂਗੇ, ਝੂਟਾ ਲੈ ਲਾ। ਮੈਂ ਬੂਹੇ ਤੇ ਲਾ ਲੂੰਗੀ, ਉੱਥੇ ਲੈ ਲੂੰਗੀ, ਠੀਕ ਹੈ?
ਆ ਜਾ।
ਵਿੱਚ ਝੂਟਾ ਲੈ ਲਾ। ਚੜ੍ਹ ਜਾ, ਚੜ੍ਹ ਜਾ। ਬਸ ਮੰਮਾ ਉਹ ਤੇ ਬੂਹੇ ਤੇ ਲੈ ਲੂਗੀ ਮੇਰੇ ਪੁੱਤ ਨੂੰ।
ਆ, ਬੱਲੇ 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 ਬੱਲੇ।
ਝੂਟਾ ਲੈ ਲਓ ਤੁਸੀਂ, ਠੀਕ ਆ?
ਲਾ ਦੇ ਗੇਟ।
ਝੂਟਾ ਲੈ ਲਓ, ਉੱਥੇ ਲਾ ਲੂੰ, ਠੀਕ ਆ? ਓਕੇ, ਐ ਕਰਦੇ, ਓਕੇ।
ਓਕੇ।
ਓਕੇ। ਜੱਪ ਬਹਿ ਗਿਆ ਗੱਡੀ ਦੇ ਵਿੱਚ ਮਾਮੂ ਨਾਲ। ਉਹ ਵੇਖੀਏ ਬਾਹਰ।
ਚੂੜਾ ਫੁੱਟ ਗਿਆ ਵੰਗਾਂ ਦਾ, ਮੈਂ ਅਸ਼ਕ ਹੋ ਗਿਆ ਵੇ ਵੇਖ ਕੇ ਦੰਦਾਂ ਦਾ ਮੈਂ।
ਹੋ ਗਈ ਕਾਇਮ। ਹੈਂ? ਉਹ ਪਾਉ ਬੋਲੀ ਹੁਣ ਹੋ ਗਈ ਕਾਇਮ।
ਕੀੜੀ ਗਲੀ ਵਿੱਚੋਂ ਮੁੰਡਿਆ ਵੇਖ ਪੈਣਾ ਹੱਸਵੇ, ਤੇਰੇ ਦੰਦਾਂ ਨੇ ਮੋਲੀ ਦੰਦਾਂ ਨੇ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਲੀ ਦੰਦਾਂ ਨੇ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਲੀ ਦੰਦਾਂ ਨੇ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਲੀ।
ਨੋ ਨੋ ਨੋ, ਚੱਕ ਕੇ ਲਿਆ, ਗਲਤੀ ਹੋ ਗਈ।
ਉੱਠ ਲੱਦੇ ਵੇ ਤਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ।
ਉਰੇ ਆ ਜਾ, ਉਰੇ। ਉਧਰ ਨਹੀਂ ਜਾਣਾ, ਉਰੇ ਆ ਜਾ। ਮਾਣੋ
ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲਾ ਘਰੇ।
ਨੀ ਭੈਣਾ ਭੈਣਾ ਕਦੇ ਨਾ ਲੜੀਏ, ਸਾਡੂ ਮਰ ਗਏ ਢਹਿ ਕੇ ਕੋਲਾ
ਮੈਂ
ਟੱਲੀ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੱਜੇ ਅੱਡਣ ਤੇ ਉੱਡੇ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡੇ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡੇ ਮੋਰ ਸੀ ਵੇ।
ਪੰਨੇ ਸੜਕਾਂ ਦੇ ਰੋੜ ਸੀ ਵੇ ਜ਼ਾਲਮਾ, ਪੰਨੇ ਸੜਕਾਂ ਦੇ ਰੋੜ ਸੀ ਵੇ ਜ਼ਾਲਮਾ।
ਖੇਡ ਲਾ ਢੋਲਾ ਵੇ ਤੇਰੀ ਰੰਗਲੀ ਜਵਾਨੀ, ਖੇਡ ਲਾ ਢੋਲਾ ਵੇ ਤੇਰੀ ਰੰਗਲੀ ਜਵਾਨੀ, ਖੇਡ ਲਾ। ਦੀਆਂ ਵਿੱਚ ਤਰ ਕੇ ਤੇਰੀਆਂ ਭਾਬੀ ਪੱਗ ਬੰਨ ਲੈਣ ਦੇ, ਸਾਡੇ ਬਾਗ ਵਿੱਚ ਮਿਰਚਾਂ ਬਥੇਰੀਆਂ। ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਨੀ ਮੇਰੇ ਵਾਰੀ ਆਏ ਪਤੀਲਾ ਕਰਕੇ ਨੀ ਮੇਰੇ ਵਾਰੀ ਆਏ ਪਤੀਲਾ ਕਰਕੇ ਨੀ ਮੇਰੇ ਵਾਰੀ ਆਏ ਪਤੀਲਾ ਕਰਕੇ ਨੀ ਮੇਰੇ ਵਾਰੀ।
ਟੱਲੀਆਂ ਵਜਾਉਂਦਾ ਜਾਊਂ ਚੱਲ ਮੇਰੇ ਸਾਈਕਲ ਤੇ, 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 ਟੱਲੀਆਂ ਵਜਾਉਂਦਾ ਜਾਊਂ। ਜੋਤ।
ਤੇਰੀ ਜਵਾਨੀ ਆਵੇ ਕੁੜੀਏ ਸੁੱਖ ਵੱਖਰਾ ਤੇਰੇ ਮੇਰੀ ਜੁਬਾਨੀ ਆਵੇ।
ਜੱਪ ਜੱਪ, ਇੱਧਰ ਆ, ਇੱਧਰ ਵੇਖੋ। ਅਣੂ ਆਈ, ਮੈਨੂੰ ਫੜ ਦੇ। ਮੈਂ ਨਹੀਂ ਫੜਦੀ ਪੁੱਤ।
ਆਇਆ।
ਆਇਆ।
ਖੜ ਜਾ, ਖੜ ਜਾ, ਖੜ ਜਾ, ਲੈਣ ਦੇ।
ਇਹ ਤਾਂ ਘਰੇ ਹੀ ਗਈ।